ਇਹ ਸ਼ੰਗੀ ਵਾਲੀ ਬੀਬੀ ਦੀ ਮੈਂ ਤੁਹਾਨੂੰ ਦੱਸਦਾ ਇਹਨੇ ਘਰ ਵਾਲੇ ਦੀ ਕਤੂਤ ਇਹਨੇ ਮਤਲਬ ਵੀਡੀਓ ਤੇ ਪਾ ਲਈ ਮੇਰੀ ਤੇ ਲਿਸਟ ਵਿੱਚ ਨਾਮ ਹੀ ਨਹੀਂ ਸੀਦਾ ਕੋਈ ਇਹ ਇਹ ਜਦੋਂ ਸਾਨੂੰ ਪਤਾ ਲੱਗਿਆ ਪਿੰਡ ਦੇ ਵਿੱਚੋਂ ਇੱਕ ਪਰਿਵਾਰ ਨਾਲ 14 ਲੱਖ ਦੀ ਇੱਕ ਪਰਿਵਾਰ ਨਾਲ ਕਿੰਨੇ ਲੱਖ ਦੀ ਠੱਗੀ ਮਾਰੀ ਇਹਨਾਂ ਨੇ ਠੱਗੀ ਪਤਾ ਕਿਵੇਂ ਮਾਰੀ ਬੰਦਿਆਂ ਨੂੰ ਫਾਵਾ ਬਹੁਤ ਜ਼ਿਆਦੇ ਆ ਕਿ ਅਸੀਂ ਕੱਤੀਨਾ ਚਕਾਰ ਰਹੇ ਆ ਅਸੀਂ ਲੋਕਾਂ ਨੂੰ ਝੀਲਿਆਂ ਨੂੰ ਕੁੱਟ ਰਹੇ ਆ ਉਹ ਤੇ ਉਹਨਾਂ ਨੂੰ ਧਮਕਾ ਰਹੇ ਆ ਮਾਰਨੇ ਆ ਐਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ ਸਿੱਖ ਧਰਮ ਵਿੱਚ ਵੀ ਬਹੁਤ ਸਾਡੇ ਹੋ ਰਿਹਾ ਕਰ ਰਹੇ ਆ ਉੱਥੇ ਵੀ ਅਸੀਂ ਸੁਧਾਰ ਦੀਆਂ ਜਿਹੜੀਆਂ ਇੱਕ ਗੱਲਾਂ ਕਰ ਰਹੇ ਹਾਂ ਉਹਨਾਂ ਨਾਲ ਗੁਰਮਤਿ ਕਰ ਰਹੇ ਆ ਸੋ ਤੁਹਾਡੇ ਲੋਕਾਂ 'ਚ ਕੌਣ ਆ ਜਾਂਦੀ ਹੈ ਤੁਸੀਂ ਮਤਲਬ ਕਈਆਂ ਦੇ ਕੇਸ ਰੱਖੇ ਆ ਕਈਆਂ ਦੇ ਨਹੀਂ ਰੱਖੇ ਸਿਰ ਘਮਾਉਣੇ ਹੋਣਾ ਬਹੁਤ ਸਾਰੀਆਂ ਵੀਡੀਓ ਮੈਂ ਦੇਖੀਆਂ ਜਾਂ ਬਦਾਈ ਚਮਕੀ ਦੇ ਮੈਂਸ਼ਨ ਜਿਹੜੇ ਬਾਕੀ ਲੋਕ ਕਹਿੰਦੇ ਨੇ ਉਹ ਕਹਿੰਦੇ ਨੇ ਵੀ ਸਾਡੇ 'ਚ ਕੋਈ ਪੀਰ ਪੀਰ ਕੋਈ ਨਹੀਂ ਵੀ ਦੇਵਤਾ ਜਾਂ ਕੋਈ ਇੱਕ ਬਹਿਮਸ਼ਕਤੀ ਆ ਇਹੀ ਤਾਂ ਕਹਿੰਦੇ ਆ ਵੀ ਸਾਡੇ 'ਚ ਭੂਤ ਪ੍ਰੇਤ ਆ ਗਿਆ। ਤੋਂ ਫਰੀਦਪੁਰ ਤੋਂ ਬਖੰਡ ਪਹ ਜਾਓ ਪੰਜਾਬ ਦੇ ਚੌਵੀ ਜੀ ਮਹਿਮਾ ਚੱਲੀ ਐ। ਕਿਸੇ ਪੀਰ ਫਕੀਰ ਦੀ ਕੋਈ ਸੇਵਾ ਕਰਨੀ ਮੈਂ ਉਹਨੂੰ ਪਖੰਡ ਨਹੀਂ ਕਹਿੰਦਾ। ਜਾਂ ਕਿਸੇ ਦੇਵੀ ਦੇਵਤੇ ਦੀ ਸੇਵਾ ਕਰਨੀ ਮੈਂ ਉਹਨੂੰ ਬਖੰਡ ਨਹੀਂ ਕਹਿੰਦਾ। ਜਾਂ ਗੁਰੂ ਕੋਈ ਸੰਤ ਭਗਤ ਦੀ ਸੇਵਾ ਕਰਨੀ ਉਹਨੂੰ ਮੈਂ ਬਖੰਡ ਨਹੀਂ ਕਹਿੰਦਾ। ਔਰ ਉਹ ਸਭ ਤੋਂ ਪਹਿਲਾਂ ਮੈਂ ਦੱਸ ਦੇਵਾਂ ਵੀ ਇਹ ਜਿੰਨਾ ਫਵਾਵਾ ਬਹੁਤ ਜ਼ਿਆਦਾ ਹੈ ਵੀ ਅਸੀਂ ਗੱਡੀਆਂ ਚਕਾਰ ਰਹੇ ਆ ਅਸੀਂ ਲੋਕਾਂ ਨੂੰ ਛੇਲਿਆਂ ਨੂੰ ਕੱਟ ਰਹੇ ਆ ਇਹ ਤੇ ਉਹਨਾਂ ਨੂੰ ਤਮਕਾ ਰਹੇ ਆ ਮਾਰਨੇ ਆ ਐਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ ਤੁਸੀਂ ਸਾਡੇ ਆਪਣੇ ਹੋ ਸੋ ਅਸੀਂ ਤੁਹਾਡੇ ਆ ਭੈਣ ਭਰਾਸਾਂ ਦੇ ਨਾਲ ਮਿਲ ਕੇ ਆਪਾਂ ਕਹਿੰਦੇ ਹੁੰਦੇ ਵੀ ਇੱਕ ਅੰਗ ਗਲਜੇ ਉਹਨੂੰ ਕੱਟਣ ਦੀ ਬਜਾਏ ਉਹਦਾ ਇਲਾਜ ਹੋਵੇ ਸੋ ਬਹੁਤ ਸਾਰੀਆਂ ਕੰਗੀਆਂ ਹੁੰਦੀਆਂ ਐ ਕਿਤੇ ਸਾਡੇ ਚ ਵੀ ਹੋ ਸਕਦੀਆਂ ਕਿਤੇ ਤੁਹਾਡੇ ਚ ਵੀ ਹੋ ਸਕਦੀਆਂ ਸੋ ਆਪਾਂ ਉਹਨਾਂ ਕਮੀਆਂ ਨੂੰ ਮਤਲਬ ਖਤਮ ਕਰਨ ਵਾਸਤੇ ਇਕੱਤਰ ਪਹੁੰਚੇ ਆ ਜਿਹੜੀ ਤੁਸੀਂ ਸਾਡੇ ਤੌਰ ਤੇ ਮੈਨੂੰ ਬੁਲਾਇਆ ਗਿਆ ਪਿਛਲੇ ਦਿਨੀ ਹਰਿਆਣੇ ਵਿੱਚ ਆਪਾਂ ਇਕੱਠੇ ਹੋਏ ਸੀਗੇ ਬਾਬਾ ਗੁਰਮੰਗਲ ਜੀ ਦੇ ਸਥਾਨ ਤੇ ਬਾਬਾ ਰਜੂ ਜੀ ਸਾਰੇ ਉੱਥੇ ਜਿੰਨੇ ਵੀ ਚਲੋ ਸਪੀਰ ਲੋਕ ਸੀਗੇ ਕਹਿੰਦੇ ਲੋਕ ਸੀਗੇ ਅੱਜ ਵੀ ਆਪਾਂ ਪਿੰਡ ਸ਼ਾਂਗਰੀ ਦੇ ਵਿੱਚ ਇਕੱਠੇ ਹੋਏ ਆ ਜ਼ਿਲ੍ਹਾ ਕਿਹੜਾ ਪਿੰਡ ਸੰਗਰੂਰ ਜ਼ਿਲ੍ਹਾ ਸੀ ਉਹ ਇੱਥੇ ਆਪਾਂ ਇਕੱਠੇ ਹੋਣ ਦਾ ਮੰਤਵ ਇਹ ਹੀ ਹੈ ਵੀ ਜਿਹੜੇ-ਜਿਹੜੇ ਤੁਸੀਂ ਆਪਣੇ ਘਰੇ ਕਿਸੇ ਗੁਰੂ ਘਰ ਦੀ ਸੇਵਾ ਕਰਦੇ ਹੋ ਜਾਂ ਦੇਵੀ ਦੇਵਤੇ ਦੀ ਸੇਵਾ ਕਰਦੇ ਹੋ ਉਹਦੇ ਵਿੱਚੋਂ ਤੁਹਾਨੂੰ ਕੋਈ ਰੋਗ ਨਹੀਂ ਗੀ ਕੋਈ ਸੇਵਾ ਕਰ ਸਕਦਾ ਆਪਣੇ ਧਰਮ ਨੂੰ ਕੋਈ ਵੀ ਮੰਨ ਸਕਦਾ ਪਰ ਬਹੁਤ ਸਾਰੇ ਜਿਹੜੇ ਲੋਕ ਹੈ ਨਾ 100 ਦੇ ਵਿੱਚੋਂ 80-85% ਇਹੋ ਜਿਹੇ ਲੋਕ ਆ ਜਿਹੜੇ ਧਰਮ ਦੇ ਨਾਮ ਤੇ ਦੁਕਾਨਦਾਰੀਆਂ ਖੋਲ ਹੀ ਬੈਠੇ ਧਰਮ ਦੇ ਯਾਰ ਵਿੱਚ ਮਤਲਬ ਪਖੰਡਵਾਦ ਨੂੰ ਬਹੁਤ ਬੜਾਵਾ ਦੇ ਰਹੇ ਆ ਸੋ ਜਿਹਦੇ ਕਰਕੇ ਜਿਹੜੇ 15 20 ਚੰਗੇ ਸਾਧੂ ਲਾ ਲੋ ਚੰਗੇ ਸੰਤ ਲੋਕ ਲਾ ਲੋ ਉਹਨਾਂ ਦੀ ਸ਼ਬੀ ਵੀ ਜਿਹੜੀ ਖਰਾਬ ਹੁੰਦੀ ਆ ਸੋ ਇਹ ਜਿਹੜਾ ਪਖੰਡਾ ਹੈ ਇਹ ਕੱਲਾ ਕੋਈ ਇੱਕ ਧਰਮ ਦੇ ਨਹੀਂ ਸਾਰੇ ਪਾਸੇ ਹੀ ਸਿੱਖ ਧਰਮ ਵਿੱਚ ਵੀ ਬਹੁਤ ਸਾਡੇ ਹੋ ਰਿਹਾ ਕਰ ਰਹੇ ਆ ਉੱਥੇ ਵੀ ਅਸੀਂ ਸੁਧਾਰ ਦੀਆਂ ਜਿਹੜੀਆਂ ਇੱਕ ਗੱਲਾਂ ਕਰ ਰਹੇ ਆ ਉਹਨਾਂ ਨਾਲ ਗੁਰਮਤੇ ਕਰ ਰਹੇ ਆ ਸੋ ਇਸੇ ਤਰ੍ਹਾਂ ਮੀਟਿੰਗ ਦੇ ਦੌਰਾਨ ਜਿਵੇਂ ਆਪਾਂ ਇਕੱਠੇ ਹੋਏ ਆ ਉਹ ਹਿੰਦੂ ਧਰਮ ਹੈ ਮੁਸਲਮ ਧਰਮ ਹੈ ਇਸਾਈ ਧਰਮ ਹੈ ਕਿਸੇ ਵੀ ਧਰਮ ਵਿੱਚ ਕੋਈ ਨਾ ਕੋਈ ਚਲੋ ਕਮੀ ਹੁੰਦੀ ਆ ਆਪਾਂ ਬਹਿ ਕੇ ਸਾਰਿਆਂ ਨੇ ਰਲ ਮਿਲ ਕੇ ਉਹ ਕਮੀ ਨੂੰ ਦੂਰ ਕਰਨਾ ਵੀ ਜਿਹਦੇ ਕਰਕੇ ਆਪਣੇ ਤੇ ਜਾਂ ਇੱਕ ਆਪਣੇ ਕਰਕੇ ਕੋਈ ਕਿਸੇ ਚੰਗੇ ਸਾਧੂ ਦੀ ਸ਼ਮੀਨਾ ਖਰਾਬ ਹੋਵੇ ਸੋ ਸਾਰੇ ਇੱਕ ਰਸਤੇ ਨਾਲ ਮਤਲਬ ਗੰਡੇ ਜਾਣ ਸੋ ਇਸ ਕਰਕੇ ਸਾਡੀ ਮਹਿਮਦੇ ਪੁੱਜ ਜਿਹੜੇ ਸਵਾਲ ਨੇ ਵੀ ਇੱਕ ਜਿਵੇਂ ਤੁਹਾਡੇ ਲੋਕਾਂ ਚ ਪਾਉਣ ਆ ਜਾਂਦੀ ਹੈ ਤੁਸੀਂ ਮਤਲਬ ਕਈਆਂ ਨੇ ਕੇਸ ਰੱਖੇ ਆ ਕਈਆਂ ਨੇ ਨਹੀਂ ਰੱਖੇ ਸਿਰ ਘਮਾਉਣੇ ਹੋਣਾ ਉਹ ਬਹੁਤ ਸਾਰੀਆਂ ਵੀਡੀਓ ਮੈਂ ਦੇਖੀਆਂ ਜਾਂ ਮਤਲਬ ਐਦਾਂ ਹੀ ਚਮਕੀ ਦੇ ਵਿੱਚ ਜਿਹੜੇ ਬੰਦੇ ਲੋਕ ਵਿਚਲੇ ਲੋਕ ਬੈੰਦੇ ਨੇ ਉਹ ਕਹਿੰਦੇ ਨੇ ਵੀ ਸਾਡੇ 'ਚ ਕੋਈ ਪੀਰ ਫਕੀਰ ਕੋਈ ਦੇਵੀ ਦੇਵਤਾ ਜਾਂ ਕੋਈ ਇੱਕ ਦੇਵੀ ਸ਼ਕਤੀ ਆਲੀ ਕਈ ਤਾਂ ਕਹਿੰਦੇ ਵੀ ਸਾਡੇ 'ਚ ਭੂਤ ਪ੍ਰੇਤ ਆ ਗਿਆ ਉਹ ਮੈਂ ਕਹਿੰਦਾ ਵੀ ਜਿਹੜਾ ਇਹ ਮਾਨਸ ਸ਼ਰੀਰ ਆ ਨਾ ਮਨੁੱਖਾ ਸ਼ਰੀਰ ਇਸ ਦੇਹੀ ਕੋ ਸਿਮਰੈ ਦੇਵ ਇਹ ਜਿਹੜੀ ਦੇਹੀ ਹੈ ਇਹ ਜਿਹੜਾ ਸ਼ਰੀਰ ਹੈ ਇਹਨੂੰ ਦੇਵੀ ਦੇਵਤੇ ਵੀ ਸਿਮਰਦੇ ਨੇ ਇਹ ਜਿਹੜਾ ਮਨੁੱਖਾ ਸ਼ਰੀਰ ਆ ਨਾ 183 ਜੋਨ ਸਵਾਈ ਮਾਨਸ ਕੋ ਪ੍ਰਾਪਤੀ ਵੜਾਈ 83 ਲੱਖ ਜੋਨ ਵਿੱਚੋਂ ਇੱਕ ਮਨੁੱਖਾ ਸ਼ਰੀਰ ਨੂੰ ਪਰਮਾਤਮਾ ਨੇ ਵੜਾਈ ਦਿੱਤੀ ਉਹ ਆਪਾਂ ਕਹਿੰਦੇ ਆ ਵੀ ਸਾਡੇ ਚ ਕੋਈ ਦੇਵੀ ਸ਼ਕਤੀ ਦਾ ਕੋਈ ਭੂਤ ਪ੍ਰੇਤ ਆ ਗਿਆ ਇਦਾਂ ਮਤਲਬ ਬਹੁਤ ਸਾਰੀਆਂ ਵੀਡੀਓ ਜਿਹੜੀਆਂ ਮੈਂਸ਼ਨ ਹੁੰਦੀਆਂ ਸੋਸ਼ਲ ਮੀਡੀਆ ਤੇ ਦੇਖਣ ਨੂੰ ਮਿਲੀਆਂ ਜਿਹਦੇ ਕਰਕੇ ਸਾਡੀ ਸਾਨੂੰ ਇੱਕ ਮਹਿਮ ਦਾ ਆਸਰਾ ਲੈਣਾ ਪਿਆ ਮਹਿਮ ਚਲਾਉਣੀ ਪਈ 80% ਲੋਕ ਮਤਲਬ ਦੁਕਾਨਦਾਰੀਆਂ ਬਣਾ ਕੇ ਬੈਠੇ ਨੇ 20% ਕੋਈ ਸੇਵਾ ਕਰਦਾ ਅੱਛੇ ਦਿ ਲੋ ਤੇ ਜਦੋਂ ਫਿਰ ਅਸੀਂ ਸਾਹਮਣੇ ਬੈਠੇ ਉਦੋਂ ਉਹ ਕਹਿੰਦੇ ਸਾਡੇ ਚ ਜੀ ਕੋਈ ਦੇਵੀ ਦੇਵਤਾ ਵੀਰ ਫਕੀਰ ਨਹੀਂ ਹੁੰਦਾ ਅਸੀਂ ਤੇ ਮਤਲਬ ਸਾਡੇ ਤੇ ਇੱਕ ਲੋਰ ਬਣਦੀ ਲੋਰ ਸਾਜਾਂ ਤੇ ਇਕ ਨਾ ਗੁਰੂ ਨਾਨਕ ਸਾਹਿਬ ਜੀ ਦੀ ਗੁਰਬਾਣੀ ਦੇ ਸਾਰੇ ਗੁਰੂ ਨਾਨਕ ਸਾਹਿਬ ਜੀ ਨੂੰ ਤਾਂ ਮੰਨਦੇ ਹਾਂ ਸਤਿਗੁਰੂ ਮੰਨਦੇ ਹਾਂ ਸਤਿਕਾਰ ਕਰਦਾ ਹਾਂ ਮਹਾਰਾਜ ਦੀ ਬਾਣੀ ਦੇ ਬਚਨਉਂਦੇ ਆ ਬਾਬਾ ਜੀ ਵਾਇਨ ਚੇਲੇ ਨੱਚਣ ਹੋਰ ਪੈਰ ਹਲਾਏ ਨਾ ਫੇਰਨ ਸਰਦੇ ਫੋਟੋ ਉੱਤੇ ਆਵਾਜ਼ ਝਾਟਾ ਪਾਏ ਵੇਖੇ ਲੋਕ ਹੱਸਿਆ ਕਰਦੇ ਸੀ ਉਹ ਕਹਿੰਦੇ ਸਾਡੇ ਚ ਪੌਣ ਆਉਂਦੀ ਐ ਔਰ ਬਾਬਾ ਨਾਨਕ ਜੀ ਕਹਿੰਦੇ ਆ ਵੀ ਵਾਇਨ ਚੇਲੇ ਮਤਲਬ ਜਿਹੜੇ ਸੰਗੀਤਕਾਰ ਆ ਉਹ ਸੰਗੀਤ ਵਜਾਉਂਦੇ ਆ ਢੋਲ ਵੱਜਦੇ ਆ ਨਗਾਰੇ ਵੱਜਦੇ ਆ ਤੋ ਨੱਚਣਗੋਰਾ ਜਿਹੜੇ ਕਰੋ ਚੇਲੇ ਹੁੰਦੇ ਨੇ ਜਾਂ ਫਕੀਰ ਹੁੰਦੇ ਨੇ ਉਹ ਮਤਲਬ ਸਿਰ ਘੁਮਾ ਕੇ ਦਾ ਮਤਲਬ ਨੱਚਦੇ ਨੇ ਹਨ ਤੇ ਉਹ ਕਈ ਕਈਆਂ ਦੇ ਪੱਗਾਂ ਬੰਨੀਆਂ ਹੁੰਦੀਆਂ ਜਾਂ ਜਿਹੜੇ ਵਿੱਚ ਬੈਠੇ ਹੁੰਦੇ ਨੇ ਕਈਆਂ ਭੈਣਾਂ ਦੀਆਂ ਚੁੰਨੀਆਂ ਪੱਗਾਂ ਉਹ ਪੈਰਾਂ ਤੇ ਲਟੜਦੀਆਂ ਲੋਕਾਂ ਦੇ ਹਨ ਇਹ ਜਿਹੜੀ ਦਸਤਾਰ ਹੈ ਤਾਂ ਜਿਹੜੀ ਸਿੱਖੀ ਹੈ ਗੁਰੂ ਨਾਨਕ ਸਾਹਿਬ ਦੀ ਦੀ ਬਖਸ਼ਿਸ਼ ਹੈ ਅਕਾਲ ਪੁਰਖ ਦੀ ਤੋ ਬਹੁਤ ਮਹਿੰਗੀ ਹੈ ਤੋ ਇਸ ਕਰਕੇ ਇਸ ਤਰੀਕੇ ਨਾਲ ਲੋਕਾਂ ਨੂੰ ਮਤਲਬ ਗਮਰਾਹ ਕੀਤੇ ਜਾਣਾ ਲੁੱਟ ਲੈਣਾ ਕੀ ਕਹਦਾ ਵੀ ਮੇਰੇ ਚ ਕੋਈ ਚੀਜ਼ ਆ ਗਈ ਪਰ ਜਦੋਂ ਅਸੀਂ ਸਾਹਮਣੇ ਬੈਠੇ ਸਾਡੇ ਚ ਉਦੋਂ ਅਸੀਂ ਸਵਾਲ ਜਵਾਬ ਕਰਦੇ ਹਾਂ ਤਾਂ ਉਹਦੇ ਵਿੱਚ ਕੋਈ ਚੀਜ਼ ਨਹੀਂ ਇਹੋ ਜਿਹੀ ਹੁੰਦੀ ਤੁਸੀਂ ਮੰਨਦੇ ਹੋ ਵੀ ਦੇਵੀ ਦੇਵਤਾ ਕੋਈ ਇੱਦਾਂ ਪ੍ਰਵੇਸ਼ ਕਰ ਸਕਦਾ ਆਪਣੇ ਚ ਨਹੀਂ ਦੇਵੀ ਦੇਵਤਾ ਕੋਈ ਪੀਰ ਫਕੀਰ ਕੋਈ ਪ੍ਰਵੇਸ਼ ਕਰ ਸਕਦਾ ਆਪਣੇ ਚ ਐਡੀ ਪਾਵਰ ਹੈਗੀ ਤੇ ਆਪਾਂ ਉਹ ਝੱਲ ਲਾਂਗੇ ਨਹੀਂ ਠੀਕ ਹੈ ਤੋ ਇਸ ਕਰਕੇ ਮਤਲਬ ਇਹ ਇੱਕ ਤਾਂ ਇਹ ਸਭ ਤੋਂ ਵੱਡਾ ਪੁਆਇੰਟ ਆ ਵੀ ਇਦਾਂ ਲੋਕਾਂ ਨੂੰ ਗਮਰਾਹ ਕਰਕੇ ਜੇ ਤੁਸੀਂ ਤੁਹਾਡੇ ਚੋਂ ਜਾਂ ਆਪਣੇ ਵਿੱਚ ਕੋਈ ਨਹੀਂ ਆਇਆ ਉਹਨੂੰ ਤੁਸੀਂ ਜਰੂਰ ਇਹ ਵਿਚਾਰ ਜੁੜੀ ਦੇਣੀ ਹੈ ਇਹ ਕੱਲੀ ਆਪਣੇ ਤੱਕ ਸੀਮਤ ਨਾ ਰੱਖਿਓ ਵੀ ਆਪਾਂ ਇੱਥੇ ਕੋਈ ਵੀ ਵਿਆਹ ਜਿਹੜੇ ਬੈਠੇ ਆ ਇਹ ਜਿਹੜੀ ਵਿਚਾਰ ਆ ਤੁਸੀਂ 10-10 ਹੋਰ ਚਿੰਦਿਆਂ ਨੂੰ ਵੀ ਜਾ ਕੇ ਵਿਚਾਰ ਕਰਨੀ ਆ ਵੀ ਭਾਈ ਸਾਹਿਬ ਆਏ ਸੀ ਵੀ ਐਦਾਂ ਆਪਾਂ ਨੂੰ ਬੇਨਤੀ ਕਰਕੇ ਗਏ ਹਨ ਤੁਹਾਡੇ ਤੋਂ ਵੀ ਅਸੀਂ ਸਵਾਲ ਜਵਾਬ ਆਪਾਂ ਪੁੱਛਣਾ ਨਹੀਂ ਹੁਣ ਆਪਾਂ ਅਗਲੇ ਵਾਰੀ ਨਾਲ ਹੀ ਇੱਥੇ ਬੈਠੀ ਤੋਂ ਇਸ ਕਰਕੇ ਐਦਾਂ ਲੋਕਾਂ ਨੂੰ ਮਤਲਬ ਗਮਰਾਹ ਕਰ ਲੈਣਾ ਵੀ ਮੇਰੇ ਅੰਦਰ ਕੋਈ ਚੀਜ਼ ਬੈਠੀ ਕੋਈ ਦੇਵੀ ਸ਼ਕਤੀ ਉੱਚੀ ਬੋਲਣਾ ਤੋ ਸਾਹਮਣੇ ਵਾਲਾ ਵਿਅਕਤੀ ਡਰ ਜਾਂਦਾ ਵੀ ਇਹਦੇ ਚੋਂ ਕੋਈ ਚੀਜ਼ ਆਇਆ। ਤੋ ਐਦਾਂ ਲੋਕਾਂ ਨੂੰ ਕਹਿ ਦਿੰਦਾ ਵੀ ਤੇਰੇ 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 ਤੇ ਖਰਚਾ ਆਊਗਾ 50000 ਰੁਪਇਆ। ਬਾਬਾ ਤੇਰੇ ਤੋਂ ਮੰਦਰੀ ਮੰਗਦਾ। ਬਾਬਾ ਤੇਰੇ ਤੋਂ ਮਤਲਬ 50000 ਦਾ ਹਵੜ ਮੰਗਦਾ। ਤੋ ਪੈਸੇ ਲੈ ਕੇ ਲੋਕਾਂ ਦੇ ਜੀਵਨ ਨਾਲ ਖਿਲਵਾੜ ਕਰਨਾ ਇਹ ਇੱਕ ਕਾਨੂੰਨੀ ਜੁਰਮ ਵੀ 1954 ਦੇ ਐਕਟ ਅਧੀਨ ਇੱਕ ਬਲੈਕਮੇਲਿੰਗ ਦੇ ਨਾਂ ਤੇ ਲੋਕਾਂ ਨੂੰ ਘੁਮਰਾਹ ਕਰਨਾ ਇੱਕ ਕਾਨੂੰਨੀ ਜੁਰਮ ਵੀ ਹੈ। ਔਰ ਇਹਦੇ ਨਾਲ ਜਿਹੜੀ ਲੋਕਾਂ ਦੀ ਮਾਨਵਤਾ ਦੇ ਨਾਲ ਖੇਡਣਾ ਇਹ ਵੀ ਇੱਕ ਮਤਲਬ ਪੱਧਾ ਸ਼ਬਦ ਹੈ। ਤੋਂ ਦੂਜੀ ਬੇਨਤੀ ਇਹ ਆ ਵੀ ਇੱਕ ਜਿਵੇਂ ਨਸ਼ਾ ਬਹੁਤ ਪ੍ਰਮੋਟ ਹੁੰਦਾ ਹੈ। ਜਿਹੜਾ ਨਸ਼ਾ ਨਸ਼ਾ ਕੋਈ ਵੀ ਮਾੜਾ ਹੈ। ਕੋਈ ਵੀ ਹੋਵੇ ਨਸ਼ਾ ਮਾੜਾ ਹੀ ਹੈ ਸਿੱਧੇ। ਭਾਵੇਂ ਹੁਣ ਦੁਨੀਆ ਕਹੇ ਵੀ ਇਹ ਨਸ਼ਾ ਮਤਲਬ ਸਰੀਰ ਲਈ ਚੰਗਾ ਹੈ। ਪਰ ਨਸ਼ਾ ਮਾੜਾ ਹੀ ਹੈ। ਭਾਵੇਂ ਉਹ ਗੋਲੀ ਦਾ ਬੈਲ ਹੋਵੇ ਤੇ ਭਾਵੇਂ ਉਹ ਫੀਮ ਤੱਕ ਚਿੱਟੇ ਤੱਕ ਹੋਵੇ ਟੀਕੇ ਤੱਕ ਹੋਵੇ ਗੋਲੀਆਂ ਹੋਣ। ਨਸ਼ਾ ਮਾੜਾ ਹੀ ਹੈ। ਨਸ਼ਾ ਉਹਨਾਂ ਨੂੰ ਪੁੱਛੋ ਜਿਨ੍ਹਾਂ ਦੀਆਂ ਮਾਵਾਂ ਦੇ ਨੌਜਵਾਨ ਪੁੱਤ ਮਤਲਬ ਮਰ ਗਏ। ਨਾ ਨਸ਼ੇ ਦੀ ਆੜ ਵਿੱਚ ਉਹਨਾਂ ਮਾਮਾ ਨੂੰ ਪੁੱਛੋ ਵੀ ਨਸ਼ਾ ਉਹਨਾਂ ਲਈ ਕੀ ਹੈ ਉਹ ਚੌਕੀਆਂ ਤੇ ਕਈ ਵਾਰੀ ਕੀ ਹੁੰਦਾ ਵੀ ਮਤਲਬ ਬਹੁਤ ਸਾਰੀਆਂ ਸਿਗਰਟਾਂ ਬੀੜੀਆਂ ਜਾਂ ਤਬਾਕੂ ਵਰਤੇ ਜਾਂਦਾ ਜਾਂ ਹੋਰ ਵੀ ਕਈ ਥਾਵਾਂ ਤੇ ਨਸ਼ੇ ਵਰਤੇ ਜਾਂਦੇ ਜਿਹਦੇ ਕਰਕੇ ਤੁਹਾਡੇ ਵਿੱਚ ਬੈਠੇ ਲੋਕ ਆ ਜਿਹੜੇ ਠੀਕ ਹੈ ਉਹਨਾਂ ਤੇ ਵੀ ਜਿਹੜਾ ਉਸ ਚੀਜ਼ ਦਾ ਪ੍ਰਭਾਵ ਜਾਂਦਾ ਵੀ ਸ਼ਾਇਦ ਸਿਗਰਟ ਪੀਣ ਨਾਲ ਕੋਈ ਪੀਰ ਫਕੀਰ ਸਾਡੀ ਵੀ ਸੁਣ ਲਵੇ ਤੋਂ ਇਸ ਕਰਕੇ ਸਾਡੀ ਬੇਨਤੀ ਹੈ ਵੀ ਨਸ਼ੇ ਨੂੰ ਪ੍ਰਮੋਟ ਕਰਨਾ ਇਹ ਮਹਿੰਮ ਦਾ ਮਹਿੰਮ ਜਿਹੜੀ ਇਹਦੇ ਖਿਲਾਫ ਹੈ ਤੋਂ ਸਾਡੀ ਤਾਂ ਬੇਨਤੀ ਹੈ ਵੀ ਨਸ਼ਾ ਕਿਸੇ ਘਰ ਚ ਨਾ ਹੋਵੇ ਔਰ ਜੇ ਕੋਈ ਨਸ਼ਾ ਆਦਾ ਕੋਈ ਧਰਮ ਦੀ ਆੜ ਤੋਂ ਬਾਹਰ ਹੋ ਕੇ ਕਰਨਾ ਉਹ ਵੱਖਰੀਆਂ ਗੱਲਾਂ ਪਰ ਸਾਡੀ ਤਾਂ ਬੇਨਤੀ ਵੀ ਨਸ਼ਾ ਕਿਸੇ ਘਰ ਚ ਬਣਾ ਹੋਵੇ ਕਿਸੇ ਮਾਂ ਦਾ ਪੁੱਤ ਨਾ ਮਤਲਬ ਮਾਂ ਤੋਂ ਦੂਰ ਹੋਵੇ ਸਾਡੀ ਤਾਂ ਇਹੀ ਬੇਨਤੀ ਹੈ ਤੋਂ ਤੀਜੀ ਬੇਨਤੀ ਇਹ ਹੈ ਕਿ ਨਸ਼ਾ ਪ੍ਰਮੋਟ ਹੋ ਗਿਆ ਜੀ ਇੱਕ ਜਿਹੜਾ ਧਰਮ ਦੀ ਆੜ ਤੇ ਲੋਕਾਂ ਨੂੰ ਮਤਲਬ ਸਿਰ ਕਮਾ ਕੇ ਮਤਲਬ ਕਹਿਣਾ ਦੇਵੀ ਸ਼ਕਤੀ ਲੁੱਟਣਾ ਠੱਗਣਾ ਔਰ ਤੀਜੀ ਬੇਨਤੀ ਇਹ ਹੈ ਵੀ ਲੋਕਾਂ ਦੇ ਢਾਲੇ ਲਵਾਉਣੇ ਮੇਰੀ ਬੇਨਤੀ ਸੁਣੋ ਢਾਲਾ ਤੁਸੀਂ ਤੁਹਾਡੇ ਕੋਲੇ ਕੋਈ ਇੱਕ ਬੰਦਾ ਆ ਗਿਆ ਤੁਸੀਂ ਉਹ ਉਹਨੇ ਕਹਿਤਾ ਜੀ ਵੀ ਮੇਰੀ ਆ ਪ੍ਰੋਬਲਮ ਹੈ ਤੁਸੀਂ ਕਹਿਤਾ ਵੀ ਆ ਢਾਲਾ ਲਾਓ ਠੀਕ ਹੈ ਅਰਦਾਸ ਨਾਲ ਵੀ ਦੁੱਖ ਸਹੀ ਹੋ ਸਕਦੇ ਆ ਪ੍ਰਮਾਤਮਾ ਭਗਵਾਨ ਤਾਂ ਇੱਕ ਹੀ ਆ ਨਾ ਉਹ ਕਿਸੇ ਰੂਪ ਵਿੱਚ ਵੇਖ ਲੋ ਹਜ਼ਾਰਾਂ ਜਿਹੜੇ ਰਸਤੇ ਹੁੰਦੇ ਨੇ ਮੰਜ਼ਿਲ ਇੱਕ ਹੁੰਦੀ ਹੈ ਉਹ ਢਾਲੇ ਕਿਹੜੇ ਲਵਾਉਣੇ ਅਸੀਂ ਕਈ ਤਾਂ ਛੋਟੇ ਮੋਟੇ ਜੇ ਧਵਾ ਲੈਂਦੇ ਤੇ ਕਈ ਉਹ ਫਿਰ ਵੱਡੇ दारू ਦੀਆਂ ਬੋਤਲਾਂ ਅੰਡੇ ਕੁੱਕੜੀਆਂ ਮੁਰਗੀਆਂ ਹਨ 80% ਲੋਕ ਤਾਂ ਜਿਹੜੇ ਹੈਗੇ ਆ ਮੁਰਗੀਆਂ ਬੱਕਰੇ ਮਗਾ ਕੇ ਆਪ ਹੀ ਖਾ ਲੈਂਦੇ ਆ ਤੇ ਉਹ ਫਿਰ 15-20 ਸਾਧੂਆਂ ਨੂੰ ਵੀ ਬਰਦਾਮ ਕਰ ਦਿੰਦੇ ਚੰਗੇ ਲੋਕਾਂ ਨੂੰ ਵੀ ਬੱਚੇ। ਤੋਂ ਇਸ ਕਰਕੇ ਅ ਮਤਲਬ ਲੋਕਾਂ ਦੇ ਢਾਲੇ ਲਵਾ ਕੇ ਨਾ ਕੀ ਕਰਦੇ ਆ ਵੀ ਰਸਤੇ 'ਚ ਰਖਾ ਕੇ ਬਹੁਤ ਸਾਰੇ ਬਾਬੇ ਚ ਰਸਤੇ 'ਚ ਰਖਾ ਹੁੰਦੇ। ਹੁਣ ਇੱਕ ਪ੍ਰੋਬਲਮ ਲੈ ਕੇ ਬੰਦਾ ਤੁਹਾਡੇ ਕੋਲੇ ਕੋਈ ਆ ਕੇ ਮੈਂ ਤੁਹਾਡੀ ਚਲੋ ਕੱਲਿਆਂ ਦੀ ਗੱਲ ਨਹੀਂ ਕਰਦਾ ਮੈਂ ਹੋਰਾਂ ਤੁਸੀਂ ਹੋਰਾਂ ਨੂੰ ਜਾ ਕੇ ਦੱਸਣਾ ਹੈ ਸਾਰਾ ਕੁਝ ਇਹ ਰੇਟ ਕਿਤੇ ਵੀ ਪੈ ਸਕਦੀ ਹੈ ਇਹ ਨਹੀਂ ਵੀ ਕੋਈ ਸਾਡਾ ਲਿਆਦੀ ਹੈ ਜਾਂ ਕੋਈ ਸਾਡਾ ਕੋਈ ਰਿਸ਼ਤੇਦਾਰ ਹੈ ਇਹਦੇ ਬਾਬਾ ਜੀ ਹੁਣ ਇੱਕ ਚੰਗੇ ਇਨਸਾਨ ਨੇ ਮੈਂ ਇਹਨਾਂ ਬਾਰੇ ਵੀ ਦੱਸ ਦੇਵਾਂ ਵੀ ਚਲੋ ਜਿਵੇਂ ਇਹਨਾਂ ਨੇ ਮੈਨੂੰ ਫੋਟੋਆਂ ਵੀ ਦਿਖਾਈਆਂ ਵੀ ਕਿੰਨੇ ਬੱਚਿਆਂ ਦੇ ਇੱਕ ਕੱਲ ਹੀ ਇਹਨਾਂ ਨੇ ਵੀਡੀਓ ਭਾਈ ਵੀ ਅਸੀਂ ਇੱਕ ਲੋੜਵੰਦ ਪਰਿਵਾਰ ਸੀਗੇ ਕੋਈ ਉਹਨਾਂ ਘਰਾਂ ਦੇ ਵਿੱਚ ਇਹਨਾਂ ਨੇ ਦੀਵਾਲੀ ਭੇਜੀ ਉਹ ਬੰਦਾ ਹੈਂਡੀਕੈਪਟ ਹੈ ਮੈਂ ਕਹਿੰਦਾ ਵੀ ਇਹੋ ਜੇ ਹਰ ਘਰ ਵਿੱਚੋ ਹੀ ਇਹੋ ਜਿਹਾ ਚੰਗਾ ਕਰਮ ਹੋਣ ਲੱਗ ਜੇ ਤੇ ਮੈਨੂੰ ਲੱਗਦਾ ਪੰਜਾਬ ਸਾਰੇ ਬਾਸੋਂ ਮਾੜੇ ਕਰਮਾਂ ਤੋਂ ਮੁਕਤ ਹੋ ਜੂਗਾ ਸਾਡੀ ਸੋਚ ਚੰਗੀ ਬਣ ਜੇ ਬੰਦਾ ਨਹੀਂ ਮਾੜਾ ਹੁੰਦਾ ਬੰਦੇ ਦੇ ਕਰਮ ਮਾੜੇ ਹੁੰਦੇ ਧਰਮ ਕੋਈ ਨਹੀਂ ਮਾੜਾ ਧਰਮ ਦੀ ਆੜ ਚ ਕਰਮ ਮਾੜੇ ਨੇ ਤੋਂ ਇਸੇ ਤਰੀਕੇ ਨਾਲ ਜਿਹੜਾ ਢਾਲਾ ਹੈ ਉਹ ਤੁਸੀਂ ਤਰਸਤੇ ਚਲਵਾਤਾ ਇੱਕ ਬੰਦਾ ਪ੍ਰੋਬਲਮ ਲੈ ਕੇ ਆਇਆ ਉਹ ਜਿਹੜਾ ਬਰ ਢਾਲਾ ਲਾਉਣ ਵਾਲਾ ਹੈ ਉਹ ਰਾਤ ਨੂੰ ਲਾਊਗਾ ਬਿੱਲਾ ਦਾ ਉਹਨੂੰ ਪਤਾ ਵੀ ਕੋਈ ਮੇਲਖਵੇਣਾ ਲਵੇ ਆਗੋਂ ਦੇਖਿਆ ਇਥੋਂ ਦੇਖਿਆ ਤੋ ਇੱਥੇ ਕਹਾਂ ਛਪਾਵਾਂ ਮਹਾਰਾਜ ਦੀ ਬਾਣੀ ਕਹਿੰਦੀ ਤੂੰ ਅੱਗੋਂ ਵੇਖ ਲਿਆ ਵੀ ਮੈਨੂੰ ਕੋਈ ਵੇਂਦਾ ਤਾਂ ਨਹੀਂ ਇਥੋਂ ਵੇਖ ਲਿਆ ਵੀ ਮੈਨੂੰ ਕੋਈ ਵੇਂਦਾ ਤਾਂ ਨਹੀਂ ਪਰ ਰੱਬ ਤੋਂ ਕੋਈ ਨਹੀਂ ਛਪਾਸਕ ਤੁਸੀਂ ਮੈਨੂੰ ਇੱਕ ਗੱਲ ਦੱਸੋ ਵੀ ਕੋਈ ਪੀਰ ਫਕੀਰ ਕੋਈ ਦੇਵੀ ਦੇਵਤਾ ਯਾਰ ਗੁਰੂ ਪੀਰ ਹੈ ਉਹ ਕਿਸੇ ਬੰਦੇ ਦਾ ਮਾੜਾ ਕਰੂਗਾ ਪਹਿਲਾਂ ਦੱਸੋ ਮਾੜਾ ਸੋਚੂਗਾ ਪਰ ਉਹ ਲੋਕ ਜਿਹੜੇ ਕਹਿੰਦੇ ਯਾਰ ਵੀ ਇੱਕ ਬੰਦਾ ਆ ਗਿਆ ਜੀ ਮੇਰਾ ਪੁੱਤ ਹੈ ਉਹ ਤਾਂ ਜੀ ਨਸ਼ਿਆਂ ਵਿੱਚ ਹੈ ਮੇਰਾ ਪੁੱਤ ਤਾਂ ਖੇਤੀ ਨਹੀਂ ਕਰਦਾ ਉਹ ਜ਼ਮੀਨ ਵੇਚਣ ਤੇ ਲੱਗਿਆ ਹੁਣ ਉਹ ਦੁੱਖ ਦੁਖੀ ਘਟ ਹੈ ਤੇ ਗਵੰਡੀਆਂ ਦਾ ਜਿਹੜਾ ਉਹ ਨੁਕਰੀ ਲੱਗ ਗਿਆ ਦੁਖੀ ਬੰਦਾ ਜਾਦੇ ਹੋ ਜਾਂਦਾ। ਉਹ ਕਹਿੰਦਾ ਗਵੰਡੀਆਂ ਦਾ ਪੁੱਤ ਆ ਉਹਦਾ ਐਕਸੀਡੈਂਟ ਹੋ ਜੇ ਮੈਂ ਢਾਲਾ ਲਵਾਉਣਾ। ਐਦਾਂ ਦੇ ਲੋਕ ਆਉਂਦੇ ਆ। ਉਹ ਮੈਂ ਕਹਿੰਦਾ ਵੀ ਕੋਈ ਗੁਰੂ ਪੀਰ ਮਾੜਾ ਨਹੀਂ ਕਰਦਾ ਬੰਦਾ ਕਿਤੇ। ਇਹ ਤਾਂ ਲੋਕਾਂ ਨੂੰ ਗੁੰਮਰਾਹ ਕਰਨਾ ਇਹ ਬੰਦ ਕਰੋ। ਜਿਹੜੇ ਲੋਕ ਕਰਦੇ ਨੇ। ਦੂਜੀ ਗੱਲ ਚਰਸਤਿਆਂ ਦੇ ਵਿੱਚ ਜਿਵੇਂ ਢਾਲਾ ਲਵਾਦਾ ਇੱਕ ਪ੍ਰੋਬਲਮ ਨੂੰ ਲੈ ਕੇ। ਹੁਣ ਜਿਹੜਾ ਬੰਦਾ ਚਰਸਤੇ ਵਿੱਚੋਂ ਲੰਘੂਗਾ ਇੱਕ ਨਹੀਂ 100 ਲੰਘਦਾ ਬੰਦਾ 100 ਨੇ ਫਿਰ ਗਾਲਾਂ ਕੱਢਣੀਆਂ ਕੀਦਾ ਪੁੱਤ ਮਰ ਗਿਆ। ਜਿਹਨੇ ਢਾਲਾ ਲਾਇਆ। ਤੁਸੀਂ ਇੱਕ ਪ੍ਰੋਬਲਮ ਨੂੰ ਲੈ ਕੇ ਤੁਸੀਂ ਜਾਣ ਇਸ ਹਜ਼ਾਰਾਂ ਵੱਧ ਸੀਸਾਂ ਤੁਸੀਂ ਲੋਕਾਂ ਨੂੰ ਲੈਂਦੇ। ਉਹ ਇਹੋ ਜਿਹੜੇ ਮਾੜੇ ਕਰਮ ਆ ਨਾ ਤੇ ਇੰਦੋਂ ਵੀ ਮਾੜੇ ਕਰਮ ਬਹੁਤ ਪਿਆ ਹੈ। ਮਤਲਬ ਤੁਹਾਡੇ ਵਰਗੇ ਲੋਕਾਂ ਦੇ ਵਿੱਚ ਉਹ ਲੋਕ ਬੈਠੇ ਜਿਹੜੇ ਚੰਗੇ ਸਾਧੂਆਂ ਦੀ ਸ਼ਬੀ ਮਤਲਬ ਡਾਊਨ ਕਰ ਰਹੇ ਆ। ਇਹੋ ਜਿਹੇ ਲੋਕ ਆ ਆ ਸ਼ੰਗੇ ਵਾਲੀ ਬੀਬੀ ਸੀ ਜਿਹੜੀ। ਉਹਨੇ ਵੀਡੀਓ ਮੇਰੇ ਖਿਲਾਫ ਪਾਤਾ ਲਈ। ਉੱਥੇ ਵੀ ਮੈਂ ਇੱਕ ਬੇਨਤੀ ਚਲੋ ਕਰ ਦੇਵਾਂ ਵੀ ਉੱਥੋਂ ਕਾਰਨ ਕੀ ਬਣਿਆ ਹੈ ਵੀ ਉਹ ਜਿਹੜਾ ਗੋਰੀ ਹੈ ਮਲੋਟ ਵਾਲਾ ਉਹ ਮੁੰਡੇ ਤੋਂ ਕੁੜੀ ਬਣਿਆ ਜੀ। ਹੁਣ ਮਾਮਾ ਤਾਂ ਭਾਦ ਸਿੰਘ ਤੇ ਪੁੱਤ ਸਾਰੀ ਦੁਨੀਆ ਹੀ ਤੁਹਾਡੇ ਕੋਲ ਵੀ ਕਈ ਲੋਕ ਆਉਂਦੇ ਹਨ ਕਿ ਵੀ ਸਾਨੂੰ ਪੁੱਤ ਮਿਲ ਜੇ ਪਰ ਤੁਸੀਂ ਆਪ ਬੰਦਿਆਂ ਤੋਂ ਜਨਾਨੀਆਂ ਬਣ ਕੇ ਲੋਕਾਂ ਨੂੰ ਪੁੱਤ ਕਿੱਥੋਂ ਦਿਵਾਉਂਗੇ ਰੱਬ ਤੁਹਾਡੇ ਤੇ ਖੁਸ਼ ਹੋਊਗਾ ਤੁਹਾਡਾ ਆ ਘਰ ਹੈ ਇਸ ਘਰ ਤੇ ਮੰਨ ਲਓ ਵੀ ਮੈਂ ਗੋਲੀ ਚਲਾਵਾਂ ਆ ਇਹਨਾਂ ਬਾਬੇ ਦੀ ਜਗਾ ਬਣੀ ਹੈ ਮੈਂ ਇੱਥੇ ਅਟੈਕ ਕਰਾਂ ਤੁਸੀਂ ਤੁਸੀਂ ਮੇਰੇ ਖਿਲਾਫ ਡੰਗ ਲੈ ਕੇ ਖੜੇ ਹੋ ਲੋਗੇ ਨਾ ਹੋ ਜਾਓਗੇ ਨਾ ਇਹ ਵੀ ਇੱਕ ਰੱਬ ਦੀ ਯਾਰ ਬਣਤਰ ਹੈ ਰੱਬ ਦਾ ਸ਼ਰੀਰ ਹੈ ਹਰ ਮੰਦਰ ਹੈ ਵੀ ਸਾਡਾ ਜਿੱਥੇ ਇਹ ਮੰਦਰ ਹੈ ਜਿਹਦੇ ਵਿੱਚ ਹਰੀ ਦਾ ਵਾਸਾ ਹੈ ਹਰ ਸ਼ਰੀਰ ਵਿੱਚ ਇਹ ਨਹੀਂ ਹੁੰਦਾ ਵੀ ਕੱਲੇ ਜੇ ਸਾਡੇ ਬਾਣਾ ਬਾਹਰ ਸਾਡੇ ਅੰਦਰ ਹੀ ਰੱਬ ਵਸਦਾ ਸਭ ਮੈਂ ਜੋਤ ਜੋਤ ਹੈ ਸੋ ਰੱਬ ਸਾਰਿਆਂ ਵਿੱਚ ਹੀ ਵਸਦਾ ਗਰੀਬ ਵਿੱਚ ਵੀ ਅਮੀਰ ਵਿੱਚ ਵੀ ਹੈ ਉਹ ਇਹਦੇ ਨਾਲ ਖਲਵਾੜ ਕਰਨਾ ਇਹ ਵੀ ਇੱਕ ਕਾਨੂੰਨੀ ਮਤਲਬ ਕਾਨੂੰਨੀ ਨਹੀਂ ਕਹ ਸਕਦੇ ਰੱਬ ਦੇ ਘਰ ਵਿੱਚ ਇੱਕ ਬਹੁਤ ਵੱਡਾ ਜੁਰਮ ਹੈ ਮੁੰਡੇ ਤੁਸੀਂ ਬੰਦਨੇ ਹੋ ਤੇ ਮੁੰਡਿਆਂ ਤੋਂ ਆਪ ਕੁੜੀਆਂ ਬਣ ਕੇ ਤੁਸੀਂ ਕਿੰਨੇ ਵੀ ਸਾਡੇ ਤੇ ਬਾਬਾ ਜਾਂ ਮਾਤਾ ਆ ਗਈ ਤੇ ਇਹ ਇਹ ਚੀਜ਼ਾਂ ਮੈਂਸ਼ਨ ਨਹੀਂ ਕਰਦੀਆਂ ਇਹ ਇਹਦੇ ਖਿਲਾਫ ਸਾਡੀ ਜੰਗ ਜਾਰੀ ਹੈ ਐਡੇ ਐਡੇ ਚੂੜੇ ਪਾ ਲੈਣੇ ਠੀਕ ਹੈ ਉਹ ਇਸ ਕਰਕੇ ਇਹ ਲੋਕ ਹਨ ਜਿਹੜੇ ਬਹੁਤ ਸਾਰੇ ਇਹ ਇਕੱਠੇ ਹੋਏ ਆ ਸ਼ੰਗੀ ਵਾਲੀ ਬੀਬੀ ਦੀ ਮੈਂ ਤੁਹਾਨੂੰ ਦੱਸਦਾ ਇਹਦੇ ਘਰ ਵਾਲੇ ਦੀ ਕਤੂਤ ਇਹਨੇ ਮਤਲਬ ਵੀਡੀਓ ਤੇ ਪਾ ਲਈ ਮੇਰੀ ਤੇ ਨੈਸ਼ਨ ਵਿੱਚ ਨਾਮ ਹੀ ਨਹੀਂ ਸੀ ਇਹਦਾ ਕੋਈ ਤੇ ਇਹ ਇਹ ਜਦੋਂ ਸਾਨੂੰ ਪਤਾ ਲੱਗਿਆ ਪਿੰਡ ਦੇ ਵਿੱਚੋਂ ਇੱਕ ਪਰਿਵਾਰ ਨਾਲ 14 ਲੱਖ ਦੀ ਇੱਕ ਪਰਿਵਾਰ ਰੱਖਣੀ ਕਿੰਨੇ ਲੱਖ ਦੀ ਠੱਗੀ ਮਾਰੀ ਇਹਨਾਂ ਨੇ ਠੱਗੀ ਪਤਾ ਕਿਵੇਂ ਮਾਰੀ ਵੀ ਤੁਹਾਡੇ ਘਰੇ ਖਜ਼ਾਨਾ ਲੱਪਿਆ ਪਿਆ ਤੇ ਉਹ ਆਰਟੀਫੀਸ਼ਲ ਟੂਮਾਂ ਦੱਬ ਦਿੰਦੇ ਸੀ ਚੋਰੀ ਤੇ ਮੁੜ ਕੇ ਜਦੋਂ ਪੰਜ ਚਾਰ ਦਿਨ ਬਾਅਦ ਮਿੱਟੀ ਸਹੀ ਹੋ ਜਾਂਦੀ ਸੀ ਤੇ ਫਿਰ ਉੱਥੋਂ ਆ ਕੇ ਕਹਿੰਦੇ ਤੁਹਾਡੇ ਘਰੇ ਖਜ਼ਾਨਾ ਨਿਕਲਣਾ ਤੇ ਉੱਥੋਂ ਕਈ ਮਾਰ ਕੇ ਜਦੋਂ ਕੋਈ 10 ਮਿੰਟ ਲੋਕਾਂ ਨੂੰ ਉਲੂ ਬਣਾ ਕੇ ਤੇ ਉਹ ਇੱਕ ਟੂਮ ਕੱਢ ਕੇ ਵਿਖਾ ਦੇਣੀ ਹੁਣ ਜਿਹੜਾ ਬੰਦੇ ਨੇ ਵੇਖ ਲਿਆ ਐਹੋ ਦਾ ਕੁਝ ਵੀ ਮਿੱਟੀ ਚੋਂ ਬਾਹਰ ਨਿਕਲਿਆ ਤਾਂ ਉਹ ਤਾਂ ਉਹੀ ਘਬਰਾ ਜਾਂਦਾ ਤੋ ਇਦਾਂ ਮਤਲਬ ਮਤਲਬ ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਤੋਂ ਲੱਖਾਂ ਰੁਪਈਆ ਦੀ ਠੱਗੀ ਮਾਰੀ ਗਈ ਤੋ ਇਸ ਤਰੀਕੇ ਨਾਲ ਮੈਂ ਕਹਿੰਦਾ ਵੀ ਇਹ ਲੋਕ ਹਨ ਜਿਹੜੇ ਲੋਕਾਂ ਨੂੰ ਪੰਜਾਬ ਨੂੰ ਸਾਡੇ ਪੰਜਾਬ ਵਿੱਚ ਪੰਜ ਦਰਿਆ ਤੇ ਛੇਵਾਂ ਦਰਿਆ ਨਸ਼ੇ ਦਾ ਜਿਨ੍ਹਾਂ ਨੇ ਪੁੱਤ ਵੀ ਖਾਲੇ ਸਾਡੇ ਵੀਰ ਵੀ ਖਾਲੇ ਸਾਡੀਆਂ ਜਵਾਨੀਆਂ ਖਾਲੀਆਂ ਸਾਡੀਆਂ ਧੀਆਂ ਵੀ ਖਾਲੀਆਂ ਨਸ਼ੇ ਨੇ ਤੇ ਸੱਤਵਾਂ ਦਰਿਆ ਜਿਹੜਾ ਹੋ ਗਿਆ ਜੀ ਆ ਪਖੰਡ ਦਾ ਜਿਹਦੇ ਕਰਕੇ ਮਤਲਬ ਬਹੁਤ ਸਾਰੇ ਲੋਕ ਆ ਜਿਹੜੇ ਉਹਨਾਂ ਦੀ ਭਾਵਨਾ ਨੂੰ ਖੇਸ ਉਧਦੀ ਹੈ ਉਹ ਕਿਸੇ ਵੀ ਧਰਮ ਵਿੱਚ ਕੋਈ ਵੀ ਪਖੰਡਵਾਦ ਹੁੰਦਾ ਤੇ ਉਹਦੇ ਖਿਲਾਫ ਅਸੀਂ ਲੜ ਰਹੇ ਆ ਕੋਈ ਸਾਡਾ ਬਿਨਾਂ ਕੋਈ ਵੈਰੀ ਨਹੀਂ ਬਗਾਨਾ ਕੋਈ ਸਾਡਾ ਮਤਲਬ ਵੈਰੀ ਨਹੀਂ ਕੋਈ ਦੁਸ਼ਮਨੀ ਤੁਸੀਂ ਸਾਡੇ ਆਪਣੇ ਹੋ ਅਸੀਂ ਤੁਹਾਡੇ ਭੈਣ ਭਰਾ ਤੋ ਸਾਡੀਆਂ ਮਹਿਮਾਂ ਵੱਲੋਂ ਜੋ ਸਾਡੀਆਂ ਮਤਲਬ ਹੈ ਗਿਆ ਹਦਾਇਤਾਂ ਉਹਨਾਂ ਦੀ ਕਿਰਪਾ ਕਰਕੇ ਪਾਲਣਾ ਕੀਤੀ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਸਾਡੇ ਦੇ ਕੋਈ ਵੀ ਇਹੋ ਜੀ ਭੀੜ ਨਾ ਪਵੇ। ਤੋ ਜੇ ਕੋਈ ਜੋ ਮੈਂ ਦੱਸਿਆ ਇਹਦੇ ਵਿੱਚੋਂ ਜੇ ਕੋਈ ਇਹੋ ਜੇ ਕੰਮ ਕਰਦਾ ਉਹ ਮੈਂ ਹੱਥ ਬੰਨ ਕੇ ਬੇਨਤੀ ਹੈ ਵੀ ਸਾਡੀ ਤੁਹਾਡੇ ਚਰਨਾਂ 'ਚ ਬਿਨਿਮਰਤਾ ਦੇ ਨਾਲ ਜਿਵੇਂ ਮੈਂ ਪਹਿਲਾਂ ਕਿਹਾ ਵੀ ਅੰਗ ਗਲ ਜੇ ਉਹਨੂੰ ਕੱਟਣਾ ਨਹੀਂ ਉਹਦਾ ਇਲਾਜ ਕਰਨਾ ਹੈ ਤੇ ਇਸ ਚੀਜ਼ ਤੋਂ ਆਪਾਂ ਥੋੜਾ ਜਿਆਦਾ ਸੁਚੇਤ ਹੋ ਗਈਏ। ਤੋ ਬਾਕੀ ਸੇਵਾ ਤੋਂ ਅਸੀਂ ਕਿਸੇ ਨੂੰ ਨਹੀਂ ਰੋਕ ਸਕਦੇ। ਤੇ ਦੁਆ ਵੀ ਕਿਸੇ ਨੇ ਸੇਵਾ ਜੋਤ ਬੱਤੀ ਕਰਨੀ ਕਰੀ ਸਾਨੂੰ ਕੋਈ ਤਰਾਹ ਦੀ ਦੁਆ ਕਦੇ ਸਰਬੱਤ ਦਾ ਭਲਾ ਮੰਗੋ ਬਾਬੇ ਨਾਨਕ ਨੇ ਮੰਗਿਆ ਚਾਰ ਚੁਗਾ ਵਿੱਚ ਜਿਹੜੇ ਜਿਹੜੇ ਦੇਵਤੇ ਆਏ ਨੇ ਸਾਰਿਆਂ ਨੇ ਮੰਗਿਆ ਤੇ ਹਰ ਇੱਕ ਸਿੱਖ ਦਾ ਵੀ ਫਰਜ਼ ਬਣਦਾ ਹੈ ਹਰ ਇੱਕ ਮਤਲਬ ਧਰਮ ਦੇ ਵਰਗ ਦੇ ਬੰਦੇ ਦਾ ਫਰਜ਼ ਬਣਦਾ ਵੀ ਸਰਬੱਤ ਦਾ ਹੀ ਖੁਣਡ ਦਾ ਵੀ ਭਲਾ ਮੰਗਣਾ ਨਗਰ ਦਾ ਭਲਾ ਮੰਗਣਾ ਤੋਂ ਆਹੀ ਬੇਨਤੀਆਂ ਤੁਹਾਡੇ ਕੋਲ ਲੈ ਕੇ ਆਏ ਆ ਤੇ ਮੈਨੂੰ ਆਸ ਹੈ ਵੀ ਤੁਸੀਂ ਆਪਣੇ ਇਸ ਮੈਸੇਜ ਨੂੰ ਆਪਣੀ ਝੋਲੀ ਪਵਾ ਕੇ ਇਹਨਾਂ ਕੰਮਾਂ ਤੋਂ ਹਟੋਗੇ ਤੋਂ ਹੋਰ ਵੀ ਜਿਹੜੇ ਤੁਹਾਡੀ ਨਿਗਾਚ ਨੇ ਪਹਿਣਾ ਵਾਲੇ ਵੀਰ ਨੇ ਉਹਨਾਂ ਨੂੰ ਵੀ ਜਾ ਕੇ ਬੇਨਤੀ ਕਰਕੇ ਕਿ ਪਿਆਰ ਨਾਲ ਵੀ ਇਹਨਾਂ ਕੰਮਾਂ ਤੋਂ ਤੁਸੀਂ ਮਤਲਬ ਵਰਦੋਗੇ ਵੀ ਲੋਕਾਂ ਤੋਂ ਜਿਹੜਾ ਹਜ਼ਾਰਾਂ ਲੱਖ ਰੁਪਈਆ ਲੈ ਕੇ ਲੁੱਟ ਖੋਹ ਰਹੀ ਐ ਉਹ ਤੋਂ ਕੋਲੇ-ਪਾੜੇ ਲੋਕਾਂ ਨੂੰ ਆਪਾਂ ਕਿਉਂਕਿ ਇੱਕ ਗੱਲ ਹੋਰ ਸੁਣ ਲਓ ਵੀ ਇਹ ਇਹ ਜਿਹੜਾ ਮਤਲਬ 1 ਰੁਪਈਆ ਵੀ ਇਦਾਂ ਕਿਸੇ ਗਰੀਬ ਦਾ ਖਾਦਾ ਨਾ ਇਹ ਫਿਰ ਬਹੁਤ ਔਖਾ ਨਿਕਲਦਾ 6ਵੇਂ ਪਾਸ਼ਾ ਜੀ ਦਾ ਸਾਡੇ ਸਥਾਨ ਬਣਿਆ ਮਹਾਰਾਜ 6ਵੇਂ ਪਾਸ਼ਾ ਕਲਿਆਣਸਰ ਉੱਥੇ ਗਏ ਬੱਗਾਪੁਰਾਣਾ ਤੇ ਉੱਥੇ ਇੱਕ ਬੁੱਢਾ ਸੱਪ ਆ ਕੇ ਮਹਾਰਾਜ ਦੇ ਚਰਨਾਂ 'ਚ ਡਿੱਗ ਪਿਆ ਮਹਾਰਾਜ ਦੇ ਨਾਲ ਸਿੱਖ ਤੇ ਸੱਚੇ ਪਾਤਸ਼ਾਹ ਜੀ ਨੂੰ ਕਹਿੰਦੇ ਮਹਾਰਾਜ ਵੀ ਇਹ ਕੀ ਕਹਿੰਦੇ ਜੀ ਬੁੱਢਾ ਸੱਪ ਹੈ ਤੇ ਇਹਦੇ ਵਿੱਚ ਨਾ ਮਤਲਬ ਉਹਦਾ ਸਰੀਰ ਫਟਿਆ ਹੋਇਆ ਤੇ ਉਹਦੇ ਵਿੱਚ ਕੀੜੇ ਪਏ ਹੋਏ ਆ ਮਤਲਬ ਉਹ ਕੀੜੇ ਖਾ ਰਿਹਾ ਉਹ ਕਹਿੰਦੇ ਮਹਾਰਾਜ ਕਹਿੰਦੇ ਆਪਾਂ ਇਹਨੂੰ ਪੁੱਛਦੇ ਆਂ ਸੱਪ ਦੀ ਸੁਰਤ ਜਗਾਈ ਉਹਦੇ ਵਿੱਚੋਂ ਫਿਰ ਆ ਰੂਹ ਬੋਲਦੀ ਆ ਉਹ ਕਹਿੰਦਾ ਵੀ ਮੈਂ ਨਾ ਵੀ ਪਿਛਲੇ ਜਨਮ ਵਿੱਚ ਉਹ ਇੱਕ ਢੋਂਗੀ ਬਾਬਾ ਸੀ ਜਿਹੜਾ ਲੋਕਾਂ ਨੂੰ ਮਤਲਬ ਲੁੱਟਦਾ ਸੀ ਠੱਗਦਾ ਸੀ ਮੇਰੇ ਵਿਚੋਲੇ ਰੱਖੇ ਸੀ ਉਹ ਪਹਿਲਾਂ ਪਿੱਛਾ ਕਰ ਲੈਂਦੇ ਸੀ ਬੀ ਉਹ ਕਹਿੰਦੇ ਦਾ ਰਜਿਸਟਰੀ ਲਾਈ ਹੁੰਦੇ ਬਾਹਰ ਵੀ ਕਿੱਥੋਂ ਆਇਆ ਤੇਰੇ ਪਿਓ ਦਾ ਨਾਮ ਕੀ ਖਾ ਕੇ ਆਇਆ ਤੇ ਕਿਹੜਾ ਪਿੰਡ ਆ ਉਹ ਫਿਰ ਬਾਬਿਆਂ ਦੇ ਘਰ ਮੇਰੇ ਨੂੰ ਆਏ ਹੈਡਫੋਨ ਜੇ ਲੱਗੇ ਹੁੰਦੇ ਉਹ ਅੰਦਰ ਸੁਣ ਲੈਂਦੇ ਆ ਉਹ ਫਿਰ ਬਾਜ ਮਾਰ ਲੈਂਦੇ ਤੇ ਲੋਕੀ ਕਹਿੰਦੇ ਲੈ ਬਾਬਾ ਜੀ ਇਹ ਆ ਸਾਰਾ ਤੋ ਇਦਾਂ ਦੇ ਲੋਕਾਂ ਤੋਂ ਆਪਾਂ ਬਦਨਾ ਦੂਰ ਹੋਣਾ ਤੋ ਪਾਸ਼ਾ ਜੀ ਨੇ ਪੁੱਛਿਆ ਉਹ ਕਹਿੰਦਾ ਜੀ ਮੈਂ ਇਦਾਂ ਦਾ ਸੀਗਾ ਤੇ ਲੋਕਾਂ ਨੂੰ ਕਹਿੰਦਾ ਮੈਂ ਸੱਪ ਦੀ ਜੁਨੀ ਫੇਰ ਪਿਆ ਉਹ ਕਹਿੰਦਾ ਵੀ ਮਹਾਰਾਜ ਕਹਿੰਦੇ ਵੀ ਤੇਰੇ ਅੰਦਰ ਕੀੜੇ ਕਹਿੰਦਾ ਕੀੜੇ ਉਹ ਆ ਜਿਹੜੇ ਫਿਰ ਗੁੰਮਰਾਹ ਹੋ ਕੇ ਲੋਕ ਆਉਂਦੇ ਸੀ ਉਹ ਇਹਨੂੰ ਖਾ ਰਹੇ ਨੇ ਪਹਿਲਾਂ ਮਤਲਬ ਇਹਨੇ ਉਹਨਾਂ ਨੂੰ ਖਾਧਾ ਆ ਦੋਏ ਨੂੰ ਖਾ ਰਹੇ ਨੇ ਫਿਰ ਉਹ ਸਿੱਖ ਕਹਿੰਦੇ ਮਹਾਰਾਜ ਵੀ ਕੀੜੇ ਇਹ ਲੋਕ ਕੀੜੇ ਕਿਉਂ ਬਣੇ ਇਹਨਾਂ ਦਾ ਕੀ ਕਸੂਰ ਸੀ ਉਹ ਕਹਿੰਦੇ ਸੀ ਇਹ ਬੇਮੁਖ ਹੋਏ ਸੀ ਇਹਨਾਂ ਨੂੰ ਨਾ ਸੇਵਾ ਦਾ ਪਤਾ ਸੀ ਨਾ ਸਿਮਰਨ ਦਾ ਪਤਾ ਸੀ ਤੁਸੀਂ ਵੇਖੋ ਇੱਥੇ ਕਿੰਨੇ ਕੁ ਬਾਬੇ ਹਣੇ 100 ਦੇ ਵਿੱਚੋਂ ਕੋਈ 5% ਨਹੀਂ ਹੋਣੇ ਜਿਹੜੇ ਗਰੀਬ ਧੀਆਂ ਦਾ ਯਾਰ ਕਿਸੇ ਦਾ ਕਾਰਜ ਕਰਦੇ ਹੋਣ ਕਿਸੇ ਦੀ ਦੁੱਖ ਸੁੱਖ ਵੇਲੇ ਨਾਲ ਖੜਦੇ ਹੋਣ ਠੀਕ ਹੈ ਉਹ ਇਦਾਂ ਦੇ ਨੇਕ ਅਪਰਾਲੇ ਤੁਹਾਡੇ ਵਿੱਚ ਹੈਗੇ ਬਾਬਾ ਜੀ ਬੈਠੇ ਰਾਜੂ ਜੀ ਹੋਰ ਕਈ ਸਾਧੂ ਸੰਤ ਹੈਗੇ ਨੇ ਜਿਹੜੇ ਅਪਰਾਲੇ ਕਰਦੇ ਨੇ ਸਾਰਿਆਂ ਨੂੰ ਇੱਕ ਰਸੇ ਆਪਾਂ ਲੈਣਾ ਨਹੀਂ ਤੇ ਨਾ ਹੀ ਆਪਾਂ ਸੋ ਸਾਡੀ ਬੇਨਤੀ ਹੈ ਵੀ ਜੋ ਹਦਾਇਤਾਂ ਇਹਨਾਂ ਨੂੰ ਪਾਲਣਾ ਕੀਤੀ ਜਾਵੇ ਬਾਈ ਮੁਰੀਕਾ ਦਾ ਸਾਹ ਦੋਗਾ ਬੋਲਣ ਦੋਗਾ ਨਾ